ਕਿੱਦਾਂ?
ਮੇਰਾ ਪੁੱਤ ਵੇ ਇਹ ਮੇਰਾ ਪੁੱਤ, ਇਹ ਮੇਰਾ ਪੁੱਤ ਉਹਨਾਂ ਨੇ ਮਾਰ ਕੇ, ਇਹ ਮਾਰ ਕੇ ਉਹਨਾਂ ਨੇ, ਉਹਨਾਂ ਨੇ ਮਾਰ ਕੇ।
Daily Post Punjabi ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਗੁਰਪ੍ਰੀਤ ਬੰਗੜ ਨਾ ਬੰਗੜ ਦੇ ਨਾਲ ਲਾਲ ਕਮਲ ਚੱਕ ਸਾਬੂ। ਇਸ ਟਾਈਮ ਮੌਜੂਦ ਹਾਂ ਅਸੀਂ ਫਗਵਾੜਾ ਵਿਖੇ, ਜਿੱਥੇ ਕਿ ਨਵਦੀਪ ਨਾਂ ਦਾ ਨੌਜਵਾਨ, ਇਕੱਤੀ ਸਾਲ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ, ਆਪਣੀ ਜ਼ਿੰਦਗੀ ਦੇ ਅਕਾਊ ਪਲਾਂ ਤੋਂ ਕੁਝ ਰਾਹਤ ਪਾਉਣ ਲਈ, ਕੁਝ ਸਕੂਨ ਲੈਣ ਲਈ ਹਿਮਾਚਲ ਗਿਆ ਸੀ। ਪਰ ਉਹਨੂੰ ਨਹੀਂ ਪਤਾ ਸੀ ਕਿ ਹਿਮਾਚਲ ਜਿਸ ਥਾਂ ਤੇ ਉਹ ਸਕੂਨ ਲੈਣ ਲਈ ਗਿਆ, ਜਿਸ ਥਾਂ ਤੇ ਉਹਨੂੰ ਸ਼ਾਂਤੀ ਦੀ ਭਾਲ ਦੇ ਵਿੱਚ ਗਿਆ, ਉਹਨੇ ਇਦਾਂ ਦੀ ਅਸ਼ਾਂਤੀ ਪੈਦਾ ਕਰ ਦੇਣੀ ਆ। ਉਹ ਠੰਡੀ ਥਾਂ ਨੇ ਇੰਨਾ ਕੁ ਮਾਂ-ਬਾਪ ਦੇ ਹਿਰਦਿਆਂ ਨੂੰ ਤਪਾ ਦੇਣਾ ਕਿ ਸਾਰੀ ਜ਼ਿੰਦਗੀ ਨਵਦੀਪ ਦੀਆਂ ਯਾਦਾਂ ਉਹਦੇ ਮਾਂ-ਬਾਪ ਦੇ ਹਿਰਦੇ ਦੇ ਵਿੱਚ ਤਪਸ਼ ਬਣ ਕੇ ਜਿਹੜੀਆਂ ਉਹ ਹਮੇਸ਼ਾ ਹੀ ਇੱਕ ਬੇਚੈਨੀ ਪੈਦਾ ਕਰਦੀਆਂ ਰਹਿਣਗੀਆਂ। ਉਸ ਥਾਂ ਤੇ ਮੌਜੂਦ ਹਾਂ, ਉਸ ਘਰ ਦੇ ਵਿੱਚ ਮੌਜੂਦ ਹਾਂ, ਕੁਝ ਘਰ ਦੇ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿਸ ਘਰ ਦੇ ਵਿੱਚੋਂ ਨੌਜਵਾਨ ਪੁੱਤਰ ਚਲੇ ਜਾਂਦਾ ਹੈ ਤੇ ਉਸ ਉਹ ਵੀ ਉਹ ਆਪਣੇ ਇੱਕ ਯਾਰਾਂ ਦੋਸਤਾਂ ਦੇ ਨਾਲ ਮੈਕਲੋਡਗੰਜ ਦੇ ਵਿੱਚ ਗਏ ਸੀ, ਪਰ ਉਹਨੂੰ ਨਹੀਂ ਪਤਾ ਸੀ ਕਿ ਇਹ ਜਿਹੜਾ ਸਫ਼ਰ ਜਿਹੜਾ ਉਹ ਉਹਨਾਂ ਦਾ ਆਖਰੀ ਸਫ਼ਰ ਹੋ ਜਾਣਾ। ਉੱਥੇ ਲੜਾਈ ਝਗੜਾ ਹੋਇਆ ਜਿਸ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ। ਕੁਝ ਘਰ ਦੇ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਗੱਲਬਾਤ ਵੀ ਕਰਾਂਗੇ ਅਸੀਂ ਜਿਹੜੇ ਉਹਨਾਂ ਦੇ ਗੁਆਂਢ ਦੇ ਵਿੱਚ ਨੇ। ਆਪਾਂ ਬਾਈ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਉਹ ਇਕੱਤੀ ਸਾਲਾ ਨੌਜਵਾਨ ਜਿਹਨੇ ਜ਼ਿੰਦਗੀ ਦੇ ਵਿੱਚ ਜਿਹੜਾ ਇਹ ਸੋਚਦਾ ਸੀ ਕਿ ਸ਼ਾਇਦ ਹਿਮਾਚਲ ਜਾ ਕੇ ਕੁਝ ਆਰਾਮ ਦੀ ਥੋੜ੍ਹੇ ਜਿਹੜੇ ਪਲ ਜਿਹੜੇ ਉਹ ਬਤੀਤ ਕਰ ਲਵੇ, ਪਰ ਮਾਂ-ਬਾਪ ਦੇ ਲਈ ਇਹੋ ਜਿਹਾ ਦੁੱਖ ਦੇ ਗਿਆ ਜਿਹੜਾ ਸਾਰੀ ਜ਼ਿੰਦਗੀ ਉਹ ਠੰਡੀਆਂ ਹਵਾਵਾਂ ਲੈਣ ਗਿਆ, ਮਾਂ-ਬਾਪ ਨੂੰ ਇੱਕ ਇਹੋ ਜਿਹੀਆਂ ਤਪਸ਼ ਜਿਹੜੀਆਂ ਤਤੀਆਂ ਹਵਾਵਾਂ ਦੇ ਗਿਆ ਜਿਹੜਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸਦਾ ਹੀ ਜਿਹੜੀਆਂ ਉਹ ਤਪਸ਼ ਪੈਦਾ ਕਰਦੀਆਂ ਰਹਿਣਗੀਆਂ। ਉਸ ਘਰ ਦੇ ਵਿੱਚ ਮੌਜੂਦ ਹਾਂ। ਉਹ ਘਰ ਦੇ ਵਿੱਚ ਸਾਰੇ ਮੈਂਬਰ ਜਿਹੜੇ ਆ ਉਹ ਮੈਕਲੋਡਗੰਜ ਗਏ ਨੇ। ਘਰ ਦੇ ਵਿੱਚ ਕੁਝ ਪਰਿਵਾਰਕ ਮੈਂਬਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ ਕਿ ਕਦੋਂ ਗਏ ਸੀ ਤੇ ਕਿੱਦਾਂ ਇਹ ਜਿਹੜਾ ਭਾਣਾ ਵਰਤਿਆ ਦੇ ਵਿੱਚ ਨੇ, ਆਪਾਂ ਇਹਨਾਂ ਤੋਂ ਜਾਣ ਲੈਂਦੇ ਹਾਂ। ਬਸ ਥੋੜ੍ਹਾ ਜਿਹਾ ਜਾਣਕਾਰੀ ਦੇ ਦਿਓ ਵੀ ਕਿੱਦਾਂ ਹੋਈ ਸੀ ਗੱਲ।
ਪਰਸੋਂ ਰਾਤ ਇੱਥੋਂ ਸਾਢੇ ਕੁ ਨੌ ਵਜੇ ਗਏ ਆ ਅਤੇ ਬਾਰਾਂ ਸਾਢੇ ਬਾਰਾਂ ਪਹੁੰਚ ਗਏ। ਫੋਨ ਆ ਗਿਆ, ਠੀਕ ਠਾਕ ਪਹੁੰਚ ਗਏ ਆ। ਪਤਾ ਨਹੀਂ ਕੱਲ੍ਹ ਕੀ ਭਾਣਾ ਵਰਤਿਆ, ਹੋਟਲ ਵਾਲਿਆਂ ਨਾਲ ਕਿਸੇ ਨਾਲ ਝਗੜਾ ਹੋਇਆ ਅਤੇ ਉਹਨਾਂ ਨੇ ਵੀਹ ਪੱਚੀ ਬੰਦੇ ਪੈ ਗਏ ਕਹਿੰਦੇ ਜੀ, ਅਤੇ ਸਾਰਿਆਂ ਨੂੰ ਕੁੱਟਿਆ, ਇਹਦੇ ਜ਼ਿਆਦਾ ਲੱਗ ਗਈ ਸੱਟ। ਅਤੇ ਸ਼ਾਮ ਨੂੰ ਸਾਨੂੰ ਪਤਾ ਲੱਗਾ ਵੀ ਆਹ ਭਾਣਾ ਵਰਤ ਗਿਆ। ਅਤੇ ਇਹ ਤਾਂ ਗਏ ਸੀ ਪਰ ਘੁੰਮਣ, ਤਾਂ ਪਤਾ ਨਹੀਂ ਹੁਣ ਉੱਧਰ ਪਹਾੜ ਵਾਲਿਆਂ ਦਾ ਹਾਲ ਇੱਦਾਂ ਦਾ ਹੈ ਜੀ। ਅਤੇ ਸ਼ਰਾਬ ਦਾ ਉਹ ਕਹੀ ਜਾਂਦੇ ਮੁੰਡਾ ਸ਼ਰਾਬ ਸਾਡਾ ਪੀਂਦਾ ਹੀ ਨਹੀਂ ਸੀ, ਅਤੇ ਉਹ ਕਹੀ ਜਾਂਦੇ ਵੀ ਸ਼ਰਾਬ ਕਰਕੇ ਝਗੜਾ ਹੋਇਆ।
ਹੂੰ
ਸ਼ਰਾਬ ਤਾਂ ਬਿਲਕੁਲ ਹੀ ਨਹੀਂ ਪੀਂਦਾ ਸੀ, ਉਹ ਬੰਦ ਸੀ ਉਹਦੀ। ਅਤੇ ਨਾਲੇ ਸਾਢੇ ਦਸ ਵਜੇ ਕਿਹੜੀ ਸ਼ਰਾਬ ਉਹਨਾਂ ਨੇ ਬੱਚਿਆਂ ਨੇ ਪੀ ਲੈਣੀ ਹੈ।
ਤੇ ਕਿੰਨੀ ਉਮਰ ਸੀ
ਉਮਰ ਉਹਦੀ ਤੀਹ ਇਕੱਤੀ ਸਾਲ ਸੀ, ਮੈਰਿਡ ਸੀ, ਦੋ ਸਾਲ ਹੋਏ ਵਿਆਹ ਨੂੰ, ਇੱਕ ਸਾਲ ਦਾ ਬੱਚਾ ਉਹਦੇ ਮੁੰਡਾ।
ਤੇ ਮੈਰਿਡ ਸੀ? ਫਗਵਾੜੇ ਦੇ ਕਿੰਨੇ ਗਏ ਸੀ ਦੋਸਤ?
ਇਹ ਆਪਣੇ ਪਰਿਵਾਰ ਵਿੱਚ ਹੀ ਮੈਂਬਰ ਗਏ ਸੀ, ਛੋਟਾ ਬ੍ਰਦਰ ਭਣੋਈਆ ਅਤੇ ਇੱਕ ਇਹਨਾਂ ਦਾ ਦੋਸਤ, ਚਾਰ ਜਣੇ ਗਏ ਸੀ।
ਫਿਰ ਹੁਣ ਉੱਥੇ ਦੀ ਪੁਲਿਸ ਨੇ ਕੀ ਕੀਤਾ ਕਿ ਇੱਥੇ ਕੀ ਕੀਤਾ ਇਹਨਾਂ ਨੇ?
ਉਹਨਾਂ ਦੀ ਪੁਲਿਸ ਨੇ ਉੱਥੇ ਛੇ ਬੰਦੇ ਕਹਿੰਦੇ ਅਰੈਸਟ ਕੀਤੇ, ਹਾਲੇ ਤਾਂ ਸਾਨੂੰ ਪੂਰੀ ਜਾਣਕਾਰੀ ਹੈ ਨਹੀਂ। ਕਹਿੰਦੇ ਵੀ ਉਹਨਾਂ 'ਤੇ ਕੇਸ ਕੂਸ ਕੀਤਾ ਆ, ਪਰ ਹੁਣ ਸ਼ਾਮ ਨੂੰ ਸਾਰਾ ਪਰਿਵਾਰ ਆਊਗਾ ਤਾਂ ਪਤਾ ਲੱਗੂਗਾ ਕੀ ਗੱਲਬਾਤ ਹੋਈ ਹੈ।
ਹਾਲੇ ਮਤਲਬ ਪੂਰੀ ਜਾਣਕਾਰੀ ਨਹੀਂ।
ਜਾਣਕਾਰੀ ਨਹੀਂ ਹੈ, ਪੋਸਟਮਾਰਟਮ ਹੋ ਰਿਹਾ ਹੈ ਉੱਥੇ।
ਅੱਛਾ, ਤੇ ਇਹ ਵੀ ਪਤਾ ਲੱਗਿਆ ਕਿ ਸੱਟ ਕਿੱਥੇ ਲੱਗੀ ਉਹਨਾਂ ਦੇ?
ਅਤੇ ਸੱਟ ਉਹਦੇ ਸਿਰ 'ਚ ਲੱਗੀ ਕਹਿੰਦੇ ਜੀ, ਥੱਲੇ ਡਿੱਗਣ ਦੇ ਨਾਲ ਅਤੇ ਸੱਟ ਸਿਰ 'ਚ ਲੱਗ ਗਈ ਹੈ, ਤਾਂ ਉਹਦੇ ਨਾਲ ਹੀ ਡੈੱਥ ਹੋ ਗਈ।
ਸਿਰ ਸੱਟ ਲੱਗੀ।
ਹਾਂਜੀ।
ਕੁਝ ਛੋਟੀ ਜਿਹੀ ਜਾਣਕਾਰੀ ਸੀ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ, ਕਿਉਂਕਿ ਫਗਵਾੜਾ ਦੇ ਗੁਰੂ ਤੇਗ ਬਹਾਦਰ ਨਗਰ ਦੇ ਰਹਿਣ ਵਾਲਾ ਸੀ ਨਵਦੀਪ, ਇਕੱਤੀ ਸਾਲ ਦਾ ਨੌਜਵਾਨ ਸੀ। ਆਪਣੀ ਫੈਮਿਲੀ ਦੇ ਨਾਲ ਹੀ, ਪਰਿਵਾਰਕ ਮੈਂਬਰਾਂ ਦੇ ਨਾਲ ਹੀ ਇਹ ਉੱਥੇ ਹਿਮਾਚਲ ਗਿਆ ਸੀ, ਪਰ ਉਹਨੂੰ ਨਹੀਂ ਪਤਾ ਸੀ ਕਿ ਜਿਸ ਉਹ ਸਫ਼ਰ ਤੇ ਜਾ ਰਿਹਾ, ਇਹ ਸਫ਼ਰ ਉਹਦਾ ਆਖਰੀ ਸਫ਼ਰ ਹੋ ਜਾਣਾ। ਤੇ ਇਸ ਟਾਈਮ ਘਰ ਦੇ ਵਿੱਚ ਮਾਹੌਲ ਕੀ ਆ, ਉਹ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਦੋਂ ਵੀ ਅਸੀਂ ਹਿਮਾਚਲ ਜਾਂਦੇ ਹਾਂ ਜਾਂ ਕਿਤੇ ਵੀ ਅਸੀਂ ਪਰਿਵਾਰ ਤੋਂ ਦੂਰ ਜਾਂਦੇ ਹਾਂ ਤਾਂ ਸਾਨੂੰ ਇਹ ਹੁੰਦਾ ਕਿ ਅਸੀਂ ਕੁਝ ਸਮਾਂ ਜਿਹੜਾ ਉਹ ਸਕੂਨ ਦਾ ਬਤੀਤ ਕਰ ਸਕੀਏ, ਪਰ ਇਹੋ ਜਿਹੀ ਬੇਚੈਨੀ ਜਿਹੜੀ ਹੈ ਮਾਂ-ਬਾਪ ਨੂੰ ਦੇ ਗਿਆ, ਜਿਹੜੀ ਸਾਰੀ ਜ਼ਿੰਦਗੀ ਉਹਨਾਂ ਦੇ ਦਿਲਾਂ ਦੇ ਵਿੱਚ ਖੜਕਦੀ ਰਹੀ। Daily Post Punjabi ਨਾਲ ਜੁੜੇ ਹੋ ਤੁਸੀਂ, ਕੈਮਰਾ ਪਰਸਨ ਗੁਰਪ੍ਰੀਤ ਬੰਗੜ ਦੇ ਨਾਲ ਲਾਲ ਕਮਲ ਚੱਕ ਸਾਬੂ, Daily Post Punjabi ਲਈ।